ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਮੈਂ ਤੇ ਮਨਜਿੰਦਰ ਬਣਾਉਣ ਲੱਗੇ ਆ ਕੱਚੇ ਅੰਬਾਂ ਦਾ ਖੱਟਾ ਮਿੱਠਾ ਅਚਾਰ।
ਬਿਲਕੁਲ ਜੀ ਬਿਲਕੁਲ, ਤਿਆਰੀ ਤੇ ਬੜੇ ਜ਼ੋਰ ਨਾਲ ਹੋਣ ਡਈ, ਅਗਾੜੀ ਵੇਖੋ ਹੁਣ ਕੀ ਬਣਦਾ।
ਅਸੀਂ ਹੁਣ ਇਹ ਸੋਚਿਆ ਵੀ ਚੱਲ ਆਪਣੇ ਭੈਣ ਭਰਾਵਾਂ ਨਾਲ ਵੀ ਸ਼ੇਅਰ ਕਰਦੇ ਆ। ਤੇ ਇਹ ਆ ਵੀ ਆਹ ਜਿਹੜੇ ਕੱਚੇ ਅੰਬ ਵਾ, ਇਹ ਆਏ ਆ ਤੁਗਲ ਵਾਲਿਓਂ।
ਹਾਂਜੀ ਹਾਂਜੀ।
ਉਹਨਾਂ ਦੇ ਲੱਗੇ ਆ ਬੂਟੇ ਤਿੰਨ ਚਾਰ, ਤੇ ਉਹਨਾਂ ਨੇ, ਸਾਇਰਸ ਗਿਆ ਸੀ, ਉਹਦੇ ਕੋਲ ਭੇਜੇ ਆ। ਤੇ ਫਿਰ ਮੈਂ ਤੇ ਮਨਜਿੰਦਰ ਨੇ ਸੋਚਿਆ ਵੀ ਚਲੋ ਅਚਾਰ ਹੀ ਪਾ ਲੈਂਦੇ ਆ, ਤੇ ਨਾਲੇ ਕੱਚੇ ਅੰਬਾਂ ਦਾ ਅਚਾਰ ਵੈਸੇ ਵੀ ਬੜਾ ਸਵਾਦ ਲੱਗਦਾ ਵਾ। ਤੇ ਮੈਂ ਫਿਰ ਇਹਨਾਂ ਨੂੰ ਕਿਹਾ ਵੀ ਚੱਲ ਅਚਾਰ ਪਾਉਂਦੇ ਪਾਉਂਦੇ ਆਪਣੇ ਭੈਣ ਭਰਾਵਾਂ ਨਾਲ ਵੀ ਸ਼ੇਅਰ
ਨਾਲੇ ਖਾਧਾ ਜਾਂਦਾ ਵਾ ਦਿਨਾਂ ਦੇ ਵਿੱਚ ਵਿੱਚ।
ਹਾਂ, ਨਹੀਂ, ਬੜਾ ਵਧੀਆ ਲੱਗਦਾ ਵਾ। ਤੇ ਬਸ ਮਨਜਿੰਦਰ ਹੁਣੀ ਲੱਗੇ ਹੁਣ ਅੰਬ ਟੁੱਕਣ ਦੀ ਤਿਆਰੀ ਕਰਨ, ਤੇ
ਮੈਂ ਲਿਆਂਦਾ ਗੰਡਾਸਾ ਗੁੰਡੂਸਾ ਜਿਹਾ ਟੋਕਾ।
ਤੇ ਮੈਂ ਕਰਦੀ ਆ ਉਧਰ ਮਸਾਲਿਆਂ ਦੀ ਤਿਆਰੀ। ਨਾਲੇ ਮੈਂ ਤੇਲ ਗਰਮ ਰੱਖ ਦਿੰਨੀ ਆ ਤੇ ਮਸਾਲੇ ਰੈਡੀ ਕਰ ਲੈਨੀ ਆ, ਤੇ ਤੁਸੀਂ ਅੰਬ ਟੁੱਕ ਦਿਓ, ਠੀਕ ਆ?
ਠੀਕ ਆ ਜਨਾਬ।
ਲਓ ਜੀ, ਕਰੋ ਫਿਰ ਤੁਸੀਂ ਆਪਣੀ
ਨਾਲੇ ਤੁਹਾਡਾ ਹੁਕਮ ਹੋਇਆ ਤੇ ਅਸੀਂ ਫਿਰ ਹੁਕਮ ਅਦੂਲੀ ਕਰ ਸਕਦੇ ਆਂ।
ਠੀਕ ਆ ਜੀ, ਠੀਕ ਆ। ਹੈਂ? ਚਲੋ ਕਰੋ ਫਿਰ ਤੁਸੀਂ ਟੁੱਕੋ ਅੰਬ ਤੇ ਮੈਂ ਆ ਗਈ ਜੀ।
ਹਾਂ ਹਾਂ ਹਾਂ, ਠੀਕ ਆ। ਲਓ ਜੀ, ਅੰਬਾਂ ਦੀ ਹੋ ਗਈ ਜੀ ਹੁਣ ਸਫਾਈ। ਕਿਉਂ ਉਹਦੇ ਠੀਕ ਨਹੀਂ ਛਕਿਆ ਜਾਏਗਾ ਅਚਾਰ ਫਿਰ? ਹੈਂ? ਇਹ ਆ ਵੀ ਜਦੋਂ ਕਿਤੇ ਆ ਨਾ ਗਿੜਕ ਵਿੱਚ ਰਹਿ ਜਾਂਦੀ ਆ ਤੇ ਫਿਰ ਮਜ਼ਾ ਮਾਰਿਆ ਜਾਂਦਾ ਸਾਰੇ ਕੰਮ ਦਾ। ਵੀ ਜਦੋਂ ਵੀ ਕਿਤੇ ਅਚਾਰ ਬਣਾਉਣਾ ਮੇਰੇ ਭੈਣ ਭਰਾ ਕਿਸੇ ਨੇ ਵੀ, ਇਹਨਾਂ ਦੇ ਵਿੱਚੋਂ ਜਿਹੜਾ ਖਿਆਲ ਨਾਲ ਇਹ ਵਿੱਚੋਂ ਜ਼ਰੂਰ ਕੱਢ ਲਿਆ ਕਰੋ। ਕਿਉਂ ਜੀ ਸਿੰਘ?
ਹਾਂਜੀ।
ਤੇ ਇਹਦੇ ਨਾਲ ਇਹ ਆ ਵੀ ਚਲੋ ਵਧੀਆ ਬਣ ਜਾਂਦਾ, ਮੁੜ ਕੇ ਅਚਾਰ ਚੂਰ ਜਿਹੜਾ ਚੰਗੀ ਤਰ੍ਹਾਂ ਰਚ ਜਾਂਦਾ ਵਿੱਚ ਇਹਦੇ। ਤੇ ਜੇ ਗਿੜਕ ਫਸੀ ਰਹਿ ਜੇ ਵਿੱਚ ਤੇ ਫਿਰ ਨਾ ਉਹ ਜਦੋਂ ਖਾਈਦਾ ਤੇ ਫਿਰ ਹੋਰ ਤਰ੍ਹਾਂ ਹੁੰਦਾ ਰਹਿੰਦਾ ਵਾ, ਸਾਰਾ ਮਜ਼ਾ ਮਾਰਿਆ ਜਾਂਦਾ। ਜੀਵਨ ਜੀ, ਤੁਸੀਂ ਕੀ ਡਏ ਜੇ ਕਰਨ ਹੁਣ? ਹੈਂ? ਠੀਕ ਆ, ਠੀਕ ਆ, ਠੀਕ ਆ।
ਲਓ ਜੀ, ਮੇਰੇ ਮਸਾਲੇ ਹੋ ਗਏ ਆ ਤਿਆਰ ਤੇ ਮੈਂ ਮੇਥੀ ਦਾਣਾ ਵੀ ਭੁੰਨ ਲਿਆ ਵਾ ਤੇ ਸੌਂਫ ਵੀ ਭੁੰਨ ਲਈ ਆ ਤੇ ਕਾਲੀ ਮਿਰਚ ਵੀ ਭੁੰਨ ਲਈ ਆ ਨਾਲ ਹੀ। ਤੇ ਬਾਕੀ ਸਾਡੀ ਆਹ ਹੈਗੀ ਆ ਕਲਰ ਵਾਲੀ ਮਿਰਚ ਦੇਗੀ, ਤੇ ਆਹ ਹੈਗੀ ਸਾਡੀ ਕੁੱਟੀ ਮਿਰਚ, ਤੇ ਆਹ ਜੇ ਰਾਈ। ਤੇ ਬਾਕੀ ਅਸੀਂ 4 ਕੁ ਕਿੱਲੋ ਤੋਂ ਥੋੜੇ ਜਿਹੇ ਘੱਟ ਅੰਬ ਵਾ ਸਾਡੇ, ਤੇ ਉਹਦੇ ਵਿੱਚ ਕਿੱਲੋ ਦੇ ਲਾਗੇ ਮਤਲਬ ਨਮਕ ਵਾ, ਤੇ ਅੱਧਾ ਕੁ ਕਿੱਲੋ ਦੇ ਲਾਗੇ ਸਾਡੀ ਜਿਹੜੀ ਖੰਡ ਵਾ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ ਤੇ ਫਿਰ ਤੁਹਾਨੂੰ ਦੱਸਦੇ ਆਂ। ਹੋ ਗਏ ਜੇ ਰੈਡੀ?
ਹਾਂਜੀ ਹਾਂਜੀ।
ਲਿਆਓ ਫਿਰ।
ਲਓ ਸਾਹਿਬ ਜੀ।
ਲਓ ਜੀ, ਮਨਜਿੰਦਰ ਹੁਣਾਂ ਨੇ ਕਰਤੇ ਜੇ ਰੈਡੀ ਅੰਬ।
ਹੈ ਤੇ ਥੋੜੀ ਜਿਹੀ ਮਿਹਨਤੀ ਆ, ਪਰ ਇਹ ਆ ਵੀ ਚੱਲ।
ਹਾਂਜੀ।
ਵਧੀਆ ਬਣ ਗਿਆ ਜੁਗਾੜ ਸਾਰਾ।
ਚਲੋ ਚਲੋ, ਪਾਓ ਹੁਣ ਤੁਸੀਂ।
ਹੈਂ?
ਪਾਓ ਤੁਸੀਂ, ਪਾਓ।
ਪਾਈਏ ਜੀ?
ਇਹਨਾਂ ਦੇ ਹੱਥਾਂ ਦਾ ਅਚਾਰ ਕਦੀ ਖਰਾਬ ਨਹੀਂ ਹੁੰਦਾ, ਇਹ ਵੀ ਗੱਲ ਹੁੰਦੀ ਹੈ ਪੱਕੀ।
ਲੈ ਵੀ ਜੀਵਨ, ਸੌਂਫ ਮੈਂ ਪਾਤੀ ਓ, ਤੇ ਬਾਕੀ ਹੁਣ ਮਟੀਰੀਅਲ
ਹੌਲੀ ਹੌਲੀ ਪਾਓ, ਜ਼ਿਆਦਾ ਨਾ ਪਿੱਛੇ ਬਾਹਰ ਬਾਹਰ ਨਾ ਆਵੇ।
ਕੋਈ ਗੱਲ ਨਹੀਂ।
ਤੇ ਮੇਥੀ ਦਾਣਾ ਵੀ ਪਾ ਦਿਓ।
ਇਹ ਆ ਵੀ ਇਹਦੇ ਨਾਲ ਸਵਾਦ ਬਣਦਾ ਕੰਮ ਸਾਰਾ।
ਇਹ ਥੋੜੇ ਜਿਹੇ ਭੁੰਨ ਲਓ ਨਾ, ਤੇ ਭੁੰਨਣ ਦੇ ਨਾਲ ਸਮੈਲ ਸੋਹਣੀ ਆਉਣ ਲੱਗ ਪੈਂਦੀ ਹੈ। ਹਲਦੀ ਰਹਿ ਗਈ, ਮੈਂ ਹਲਦੀ ਲਿਆਵਾਂ।
ਕੋਈ ਨਹੀਂ। ਲਓ ਜੀ, ਆਪਣੇ ਤੇ ਬੜਾ ਜ਼ੋਰ ਲਾਉਣ ਡੇ ਆ। ਨਹੀਂ, ਵਧੀਆ ਬਣੂ ਸਭ ਕੁਛ, ਲੱਗਦੀ ਗੱਲ।
ਵੇਖੋ ਜੀ, ਤੇਲ ਵੀ ਘਟਦਾ ਈ ਆਪਣੇ।
ਨਹੀਂ ਨਹੀਂ, ਕੋਈ ਚੱਕਰ ਨਹੀਂ ਆ। ਕਿਉਂ ਤੇ ਮਹੀਨੇ ਦਾ ਰਾਸ਼ਨ ਹੈਗਾ ਇਹ, ਡੇਢ ਮਹੀਨੇ ਦਾ, ਹੈਨਾ? ਬਾਕੀ ਨਾਲੇ ਗੱਲ ਇੱਕ ਇਹ ਆ ਵੀ ਬਾਹਰ ਹੁਣ ਬੰਦੇ ਬੁੰਦੇ ਝੋਨਾ ਝਾਨਾ ਲੱਗਣਾ ਵਾ, ਹਨਾ? ਤੇ ਫਿਰ ਉਹ ਵੀ ਵੇਲੇ ਕੁਵੇਲੇ ਕਿਸੇ ਵੀਰ ਅਚਾਰ ਮੰਗ ਲੈਂਦੇ ਆ ਤੇ ਫਿਰ ਖੜਨਾ ਪੈਂਦਾ। ਇਹ ਆ ਵੀ ਚਲ ਕੋਲ ਹੋਵੇ ਤੇ ਫਿਰ ਗੱਲ ਹੀ ਕੋਈ ਨਹੀਂ। ਕਿਉਂ ਜੀਵਨ?
ਹੂੰ ਹੂੰ।
ਹਾਂਜੀ।
ਆਹ ਲਓ ਹਲਦੀ।
ਹਾਂ, ਲਿਆਓ ਹਲਦੀ ਵੀ।
ਐਡਾ ਔਖਾ ਕੰਮ ਤੇ ਨਹੀਂ ਹੈਗਾ।
ਔਖਾ ਤਾਂ ਨਹੀਂ ਹੈਗਾ, ਪਰ ਘੜੀ ਤੇ ਭਾਈ ਹੈਗਾ ਵਾ।
ਔਖਾ ਕੰਮ ਹੈਗਾ ਵਾ। ਸਾਰੀਆਂ ਚੀਜ਼ਾਂ ਦਾ ਜਿਹੜਾ ਮਤਲਬ ਪਹਿਲਾਂ ਤਿਆਰ ਕਰਨੀਆਂ, ਸਭ ਤੋਂ ਔਖਾ ਕੰਮ ਆ ਜਿਹੜਾ ਇਹਨਾਂ ਨੂੰ ਟੁੱਕਣਾ, ਟੁੱਕ ਕੇ ਸਾਫ਼ ਕਰਕੇ ਫਿਰ ਇਹਨਾਂ ਨੂੰ ਰੱਖਣਾ, ਹਨਾ?
ਬਿਲਕੁਲ, ਬਿਲਕੁਲ।
ਸਭ ਤੋਂ ਔਖਾ ਕੰਮ ਇਹ ਹੈ। ਬਾਕੀ ਮਸਾਲੇ ਮਸੂਲੇ ਤੇ ਕਰ ਲਈਦੇ, ਚਲੋ ਕੋਈ ਗੱਲ ਨਹੀਂ ਇਹਦੀ।
ਲਓ ਜੀ, ਇਹ ਜੇ ਨਮਕ।
ਪਰਾਤ ਵੱਡੀ ਲੈ ਲੈਂਦੇ ਤੁਸੀਂ।
ਨਹੀਂ ਸਰ ਜਾਣਾ ਜੀ।
ਸਾਡਾ ਪੈ ਗਿਆ ਜੇ ਨਮਕ।
ਲਓ ਜੀ।
ਹੁਣ ਪਾਓ ਖੰਡ। ਨਹੀਂ, ਨਾਲ ਹੀ।
ਨਾਲ ਹੀ।
ਨਾਲ ਹੀ ਮਿਕਸ ਕਰ ਦੇਣਾ ਸਾਰਾ ਕੁਝ।
ਇਹ ਲਓ ਜੀ, ਨਾਲ ਹੀ ਪੈ ਚਲੀ ਜੇ ਖੰਡ।
ਥੱਲੇ ਨਾ ਕਿਤੇ।
ਨਹੀਂ ਕਿਰਦੀ। ਆਹ ਲਓ ਜੀ। ਠੀਕ ਹੈ ਜੀ।
ਤੇ ਆਪਾਂ ਇਹਨੂੰ ਨਾ ਰਲਾਉਣ ਵਾਸਤੇ ਤੇਲ ਜਿਹੜਾ ਗਰਮ ਕਰ ਲਿਆ ਵਾ, ਰਿੰਨ੍ਹ ਲਿਆ ਤੇਲ, ਮਤਲਬ ਐਨ ਵਧੀਆ ਕਰ ਲਿਆ ਵਾ। ਤੇ ਆਹ ਰਾਈ ਰਹਿ ਗਈ ਤੁਹਾਡੀ।
ਵਾਕਈ ਓਏ।
ਇਹ ਕਾਲੀ ਜਿਹੀ ਲੱਭੀ ਨਹੀਂ ਹੋਣੀ।
ਕੋਈ ਨਹੀਂ।
ਆਹੋ ਜੀ, ਇਹ ਵੀ ਅਚਾਰ ਨੂੰ ਬੜਾ ਟੇਸਟੀ ਬਣਾਉਂਦੀ ਜੀ।
ਸਹੀ ਗੱਲ ਜੀ।
ਤੇ ਸਾਡਾ ਤੇਲ ਹੋ ਗਿਆ ਵਾ ਗਰਮ, ਜਿਹੜਾ ਸਿਰਫ ਇਹ ਪੀਤਾ ਵਾ, ਸਿਰਫ ਜਿੰਨਾ ਇਹਨੂੰ ਏਦਾਂ ਮਿਕਸ ਹੀ ਕਰਨਾ ਵਾ। ਮਿਕਸ ਕਰਕੇ ਤੇ ਫਿਰ ਡੱਬੇ 'ਚ ਪਾ ਦੇਣਾ, ਮੁੜ ਕੇ ਫੇਰ ਦੁਬਾਰਾ ਤੇਲ ਇਹਦੇ 'ਚ ਬਾਅਦ ਵਿੱਚ ਫੇਰ ਪਾਉਣਾ ਵਾ।
ਬਾਅਦ ਚ ਜਿੰਨਾ ਕੁ ਲੋੜ ਹੋਈ ਓਨਾ ਕੁ ਪੈ ਜਾਊਗਾ ਨਾ ਬਾਅਦ ਚ ਫੇਰ।
ਹਾਂਜੀ। ਤੇ ਸਾਡਾ ਡੱਬਾ ਵੀ ਹੋ ਗਿਆ ਜੀ ਰੈਡੀ ਅਚਾਰ ਵਾਲਾ।
ਤੇਲ ਹੁਣੇ ਪਾ ਦੇਣਾ ਰਲਾਉਣ ਤੋਂ ਪਹਿਲਾਂ?
ਨਹੀਂ, ਨਹੀਂ।
ਨਹੀਂ, ਤੇਲ ਮਿਕਸ ਕਰਨ ਤੇ ਨਾਲ ਨਾਲ ਪਾ ਲੈਣਾ ਵਾ ਕਿ ਫੇਰ ਹੀ ਮਿਕਸ ਕਰਨਾ ਵਾ। ਮੈਨੂੰ ਪਾਓ, ਤੇਲ ਪਾਓ।
ਹਾਂਜੀ। ਸਾਰੇ ਪਾਸੇ ਥੋੜ੍ਹਾ ਥੋੜ੍ਹਾ ਆਲੇ ਦੁਆਲੇ। ਤੇ
ਇਹ ਤਾਂ ਕਿੰਨੇ ਕੁ ਦਿਨਾਂ ਤੱਕ ਬਣ ਜਾਂਦਾ ਪੂਰਾ?
ਇਹ ਬਸ 3-4 ਦਿਨ ਲੱਗ ਜਾਂਦੇ।
3-4 ਦਿਨ ਲੱਗ ਜਾਂਦੇ ਆ। ਹੈਂ?
ਹੈਂ?
ਧੁੱਪੇ ਵੀ ਥੋੜ੍ਹਾ ਜਿਹਾ ਰੱਖਣਾ ਪੈਂਦਾ ਇਹਨੂੰ। ਇੱਕ ਦੋ ਦਿਨ ਧੁੱਪ ਲਵਾਉਣੀ ਪੈਂਦੀ ਹੈ। ਹੁਣ ਚੰਗੀ ਤਰ੍ਹਾਂ ਮਿਕਸ ਕਰ ਲਓ।
ਗਰਮੀ ਬੜੀ ਆ, ਲਾਈਟ ਬੰਦ ਹੋ ਗਈ ਆ।
ਆਹੋ, ਅੱਜ ਲਾਈਟ ਵੀ ਬੰਦ ਆ।
ਵਾਕਈ ਸਹੀ ਗੱਲ ਈ, ਲਾਈਟ ਵੀ ਬੰਦ ਆ, ਚਲੋ ਕੋਈ ਨਾ।
ਇਹ ਖੰਡ ਪਾਉਣ ਨਾਲ, ਜੇ ਖੰਡ ਨਾ ਹੀ ਪਾਈਏ ਫਿਰ?
ਨਾ ਵੀ ਪਾਓ, ਆਪਣੀ ਆਪਣੀ ਪਸੰਦ ਵਾ, ਪਰ ਖੱਟਾ ਮਿੱਠਾ ਅਚਾਰ ਜਿਹੜਾ ਵਾ ਨਾ, ਉਹ ਖੰਡ ਪਾ ਕੇ ਬਣਦਾ ਵਾ। ਉਦਾਂ ਕੱਲਾ ਖੱਟਾ ਹੀ ਬਣਨਾ ਤੇ ਜਦੋਂ ਆਪਾਂ ਵਿੱਚ ਖੰਡ ਪਾਉਂਦੇ, ਨਾਲ ਮਿੱਠਾ ਮਿੱਠਾ ਵੀ ਬਣ ਜਾਣਾ ਵਾ। ਤੇ ਮੈਨੂੰ ਖੰਡ ਥੋੜੀ ਜਿਹੀ ਘੱਟ ਲੱਗਣ ਡਈ ਹੈ, ਖੰਡ ਥੋੜੀ ਹੋਰ।
ਨਹੀਂ, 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 ਬਹੁਤ, ਬਹੁਤ, ਬਹੁਤ।
ਠੀਕ ਆ।
ਠੀਕ ਆ।
ਹਾਂ।
ਮੈਨੂੰ ਮਿੱਠਾ ਪਸੰਦ ਆ ਜ਼ਿਆਦਾ ਤੇ ਇਹਨਾਂ ਸਾਰਿਆਂ ਨੂੰ ਖੱਟਾ ਜ਼ਿਆਦਾ ਪਸੰਦ ਵਾ। ਤੇ ਮੈਨੂੰ ਹੁੰਦਾ ਵੀ ਜ਼ਿਆਦਾ ਮਿੱਠਾ ਜਿਹੜਾ ਜ਼ਿਆਦਾ ਟੇਸਟ ਵਿੱਚ ਮਿੱਠੇ ਦਾ ਆਵੇ।
ਪਾਪਾ, ਏਦਾਂ ਕਰੋ, ਕੱਢ ਕੇ ਵਿੱਚ ਖੰਡ ਹੀ ਪਾ ਦਿਓ ਕਿਲੋ ਹੋਰ।
ਵੇਖ ਲਾ, ਤੇਰੇ ਪਾਪਾ ਨੇ ਕਿੰਨਾ ਸੋਹਣਾ ਮਿਕਸ ਕਰਤਾ ਅਚਾਰ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਵੇਖੋ, ਅਚਾਰ ਦਾ ਕਲਰ ਵੇਖਿਓ ਸਾਰੇ ਜਾਣੇ ਤੇ
ਇਹ ਆ ਵੀ ਕੰਮ ਸਹੀ ਸਹੀ ਸਾਰੇ ਕਰ ਲਈਦੇ ਆ।
ਹਾਂ, ਤੇ ਕਮੈਂਟ ਕਰਕੇ ਦੱਸਿਓ ਸਾਰੇ ਜਾਣੇ ਵੀ ਕਿੱਦਾਂ ਦੀ ਲੁੱਕ ਅਚਾਰ ਦੀ। ਹਾਂ, ਪਰ ਇੱਕ ਗੱਲ ਆ ਕਿ ਤੇਰੇ ਪਾਪਾ ਨੂੰ ਸਾਰਾ ਕੰਮ ਆਉਂਦਾ ਕਰਨਾ, ਹਰ ਇੱਕ ਕੰਮ।
ਐਵੇਂ ਨਾ ਹਵਾ ਮਾਰੀ ਜਾ ਹੁਣ।
ਇਹ ਦੁਬਈ ਵੀ ਰਹੇ ਆ, ਕਿੰਨੇ ਸਾਲ ਰਹੇ ਜੇ?
10।
10 ਸਾਲ ਦੁਬਈ ਰਹੇ ਆ। ਤੇ ਉੱਥੇ ਤੁਹਾਨੂੰ ਪਤਾ ਹੀ ਆ ਵੀ ਆਪਣੇ ਹੱਥੀਂ ਵੀ ਸਾਰੇ ਕੰਮ ਕਰਨੇ ਪੈਂਦੇ ਆ। ਤੇ ਇਹ ਤੜਕੇ ਤੁੜਕੇ ਵੀ ਬੜੇ ਵਧੀਆ ਲਾ ਲੈਂਦੇ ਆ, ਸ਼ੈਫ ਵਧੀਆ ਵੈਸੇ ਮਨਜਿੰਦਰ। ਤੇ ਅਚਾਰ ਚੂਰ ਨਾ ਮੈਂ ਮਤਲਬ ਨਾਲ ਹੋ ਕੇ ਮਟੀਰੀਅਲ ਤਿਆਰ ਕਰਵਾ ਦਿੰਦੀ ਹੁੰਦੀ, ਸਾਰਾ ਕੁਝ ਕਰ ਦਿੰਦੀ ਹੁੰਦੀ ਆ। ਜਿਹੜਾ ਰਲਾਉਣ ਰਲਾਉਣ ਦਾ ਕੰਮ ਆ, ਜ਼ਿਆਦਾਤਰ ਇਹੋ ਕਰਦੇ, ਕਿਉਂਕਿ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ।
ਆ ਲਾਗੇ ਕਰਿਓ ਇੱਧਰ ਡੱਬਾ। ਯਾ ਮਾਲਕਾ, ਇੱਜ਼ਤ ਰੱਖੀਂ, ਸਿਫਤ ਤੇ ਬੜੀ ਕਰ ਛੱਡੀ ਐ।
ਤੇ ਜਿੰਨੇ ਜਿੰਨੇ ਮਨਜਿੰਦਰ ਦੇ ਹੱਥਾਂ ਦਾ ਅਚਾਰ ਖਾਣਾ ਵਾ, ਉਹ ਸਾਡੇ ਪਿੰਡ ਸਿੱਧਵੀਂ ਨੀਅਰ ਤਿੱਬੜ ਜ਼ਰੂਰ ਆਓ।
ਸਹੀ ਗੱਲ ਆ।
ਤੇ
ਨਹੀਂ, ਕੋਈ ਭੈਣ ਭਰਾ ਆਖੇ ਤੇ ਫਿਰ ਚਲੇ ਵੀ ਜਾਵਾਂਗੇ ਪਾਉਣ ਨੂੰ ਹੀ।
ਅੱਛਾ। ਤੇ ਬਾਕੀ ਇਹ ਆ ਵੀ ਪਰੌਂਠੀਆਂ ਬਣੀਆਂ ਹੋਣ, ਨਾਲ ਅੰਬ ਦਾ ਅਚਾਰ ਹੋਵੇ, ਨਾਲ ਚਾਹ ਹੋਵੇ ਤੇ ਬਹੁਤ ਸਵਾਦ ਆਉਂਦਾ, ਬਹੁਤ ਟੇਸਟ ਹੁੰਦਾ ਹੈ ਨਾ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਸਾਡਾ ਅਚਾਰ ਜਿਹੜਾ ਵਾ ਬਣ ਗਿਆ ਜੀ ਬਹੁਤ ਵਧੀਆ।
ਪਰੌਂਠੀਆਂ ਨਾਲ ਚਾਹ, ਅਚਾਰ, ਇਹ ਦੇਸੀ ਖਾਣਾ ਵਾ।
ਦੇਸੀ, ਪਰ ਬਹੁਤ ਜ਼ਿਆਦਾ ਟੇਸਟੀ ਲੱਗਦਾ ਵਾ। ਇਹ ਚੀਜ਼ਾਂ ਹੁਣ ਅਲੋਪ ਹੋਣ ਡਈਆਂ, ਪਰ ਨਹੀਂ, ਇਹ ਚੀਜ਼ਾਂ ਮਤਲਬ ਬਹੁਤ ਵਧੀਆ ਵਾ। ਬਹੁਤ ਮਜ਼ਾ
ਲਾਗੇ ਕਰਕੇ ਵਿਖਾਲ ਸਾਰਿਆਂ ਨੂੰ।
ਵਿਖਾ ਲਈਏ ਸਹੀ, ਅਚਾਰ ਦੀ ਲੁੱਕ ਵੇਖੋ ਕਿੰਨੀ ਵਧੀਆ।
ਇੱਧਰ ਹੀ ਮਾਰਿਓ।
ਇਹ 4 ਕੁ ਕਿਲੋ ਦੇ ਲਾਗੇ ਸਾਡਾ ਅਚਾਰ ਬਣ ਹੀ ਗਿਆ ਹਨਾ।
ਹਾਂਜੀ।
ਤੇਲ ਹੋਰ ਪਾਉਣਾ ਪਊ ਕਿ ਸਰ
ਨਹੀਂ, ਨਹੀਂ,
ਤੇਲ ਹੋਰ ਕਰਕੇ ਨਾ ਗਰਮ, ਹੋਰ ਤੇਲ ਤੇ ਮੁੜ ਕੇ ਬਾਅਦ ਵਿੱਚ ਜਦੋਂ ਇਹਨੇ ਥੋੜਾ ਥੋੜਾ ਇਹਨੇ ਪਾਣੀ ਵੀ ਛੱਡਣਾ ਹੁੰਦਾ ਆਪਣਾ।
ਲੋੜ ਅਨੁਸਾਰ।
ਅੱਛਾ।
ਤੇ ਉਹ ਹੁਣ ਬਾਅਦ ਵਿੱਚ ਅਸੀਂ ਤੇਲ ਨਾਲ ਪੂਰਾ ਇਹਨੂੰ ਕਰ ਦੇਣਾ ਕਵਰ।
ਮੈਂ ਹਜੇ ਏਦਾਂ ਰਹਿਣ ਦੇਣਾ।
ਅਜੇ ਏਦਾਂ ਰਹਿਣ ਦੇਣਾ ਵਾ ਇਹਨੂੰ ਪੂਰਾ। ਫਿਰ ਅਚਾਰ ਜਿਹੜਾ ਤੇਲ ਨਾਲ ਪੂਰਾ ਕਵਰ ਕਰਨਾ ਇਹਨੂੰ ਡੱਬੇ ਨੂੰ, ਕਿਉਂਕਿ ਅਚਾਰ ਜਿਹੜਾ ਫਿਰ ਨੰਗਾ ਰਿਹਾ ਜੇ ਉਹ ਖਰਾਬ ਹੁੰਦਾ। ਜਿਹੜਾ ਅਚਾਰ ਜਿਹੜਾ ਤੇਲ 'ਚ ਡੁੱਬਿਆ ਰਵੇ ਨਾ, ਉਹ ਅਚਾਰ ਸਭ ਤੋਂ ਵਧੀਆ ਹੁੰਦਾ।
ਨਹੀਂ, ਹਜੇ ਇੱਕ ਦਿਨ ਏਦਾਂ ਰਹਿਣ
ਜਿੰਨੇ ਸਾਲ ਮਰਜ਼ੀ ਕੱਢ ਲਓ।
ਇੱਕ ਦਿਨ ਏਦਾਂ ਰਹਿਣ ਦੇਣਾ।
ਇੱਕ ਦਿਨ ਏਦਾਂ ਰਹਿਣ ਦੇਣਾ ਇਹਨੂੰ। ਉਹਦੇ ਵਿਖਾ ਕਿੰਨਾ ਸੋਹਣਾ ਲੱਗਣ ਡਿਆ ਹੁਣ।
ਲਓ ਜੀ।
ਸਾਰੇ ਜਾਣੇ ਦੱਸਿਓ ਹੁਣ ਕਮੈਂਟ ਕਰਕੇ ਵੀ ਕਿਸ ਤਰ੍ਹਾਂ ਦੀ ਗੱਲਬਾਤ ਬਣੀ ਆ। ਜੀਵਨ ਹੋਰ ਪੀਸਾਂ ਨੂੰ ਦੋ ਤਿੰਨ ਚੁੱਕ ਦੇ ਵਿੱਚ ਰੱਖ ਦਿਓ।
ਕੋਈ ਗੱਲ ਨਹੀਂ, ਉਹ ਬਾਹਰ ਸੁੱਟਣੀ ਆ। ਤੇ ਲਓ ਜੀ, ਪਾਤਾ ਜੀ ਸਾਡੇ ਮਨਜਿੰਦਰ ਹੁਣਾਂ ਨੇ ਚਾਰ।
ਹੁਣ ਮੈਂ ਹੱਥ ਧੋ ਲਾਂ ਫਿਰ, ਕੰਮ ਹੋ ਗਿਆ ਨਾ ਕੰਮ?
ਤੇ ਇਹ ਆ ਕਿ ਥੋੜੀ ਮਿਹਨਤ ਤੇ ਲੱਗਦੀ ਆ, ਤੇ ਪਰ ਚਾਰ ਜਿਹੜਾ ਵਾ ਨਾ ਲੱਗਦਾ ਬੜਾ ਟੇਸਟੀ ਆ, ਆਪਣੇ ਘਰ ਦਾ ਜਿਹੜਾ ਚਾਰ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ,
ਉੱਦਾਂ ਅਸੀਂ ਮਤਲਬ ਹੁਣ ਤੇ ਬਾਜ਼ਾਰਾਂ ਵਿੱਚ ਵੀ ਜਿੱਦਾਂ ਦਾ ਮਰਜ਼ੀ ਚਾਰ ਲੈ ਆਓ ਹਨਾ, ਪਰ ਇਹ ਜਿਹੜੀ ਘਰ ਵਰਗਾ ਸਵਾਦ ਆ ਉਹ ਨਹੀਂ ਉਹਦੇ ਵਿੱਚ ਆਉਂਦਾ।
ਕਿਉਂਕਿ ਇਹਦੇ 'ਚ ਹਰ ਇੱਕ ਚੀਜ਼ ਪੂਰੀ ਆ ਨਾ, ਆਪਣੇ ਹਿਸਾਬ ਨਾਲ ਪਾਈ ਆ।
ਇਹ ਸਾਡੀਆਂ ਅੱਖਾਂ ਸਾਹਮਣੇ ਬਣਿਆ, ਸਾਨੂੰ ਪਤਾ ਵਾ ਅਸੀਂ ਇਹਦੇ ਵਿੱਚ ਕੀ ਕੀ ਪਾਇਆ ਵਾ।
ਕੋਈ ਇਹਦੇ 'ਚ ਕੈਮੀਕਲ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਗਾਲਣ ਵਾਲਾ ਨਹੀਂ, ਕੋਈ ਸੜਨ ਵਾਲਾ ਚੀਜ਼ ਨਹੀਂ।
ਤੇ ਉਹ ਚਾਰ ਦੇ ਵਿੱਚ ਪਤਾ ਨਹੀਂ ਹੁਣ ਉਹ ਕੀ ਕਰਦੇ ਆ ਤੇ ਕਿੱਦਾਂ ਮਤਲਬ ਬਣਾਉਂਦੇ ਆ, ਕੀ ਹਿਸਾਬ ਕਿਤਾਬ ਹੁੰਦਾ।
ਚਲੋ ਉਹ ਵੀ ਆਪਣੀ ਮਿਹਨਤ ਬਥੇਰੀ ਕਰਦੇ ਆ, ਪਰ ਇਹ ਆ ਵੀ ਜਿਹੜੀ ਅੱਖਾਂ ਤੋਂ ਪਰੋਖੇ ਕੁਛ ਵੀ ਆ।
ਹਾਂ, ਜਿੰਨਾ ਮਰਜ਼ੀ ਮਹਿੰਗਾ ਲੈ ਆਓ ਬਾਜ਼ਾਰ ਵਿੱਚ, ਜੋ ਮਰਜ਼ੀ ਕਰ ਲਓ, ਪਰ ਜਿਹੜੀ ਆਪਣੇ ਘਰ ਨਾਲ ਦੀ ਮੌਜ ਆ ਉਹ ਨਹੀਂ ਹੈਗੀ।
ਹਾਂਜੀ ਹਾਂਜੀ,
ਆਪਣੇ ਹੱਥੀਂ ਚਾਰ ਪਾਓ ਤੇ ਜਿਹੜਾ ਉਹਦਾ ਟੇਸਟ ਹੀ ਅਲੱਗ ਹੁੰਦਾ।
ਆਪਣਾ ਥੋੜਾ ਵੀ ਹੋਵੇ ਨਾ ਉਹ ਵੀ ਵਧੀਆ ਵਾ।
ਹਾਂ, ਉਹਦਾ ਟੇਸਟ ਹੀ ਅਲੱਗ ਹੁੰਦਾ ਵਾ। ਤੇ ਚਲੋ ਜੀ, ਅੱਜ ਸਾਡਾ ਪੈ ਗਿਆ ਜੇ ਚਾਰ, ਤੇ ਹੁਣ ਜਦੋਂ ਅੰਬਾਂ ਵਿੱਚ ਜਾਲੀ ਪੈ ਜੂਗੀ ਤੇ ਫੇਰ ਅਸੀਂ ਹੋਰ ਪਾਉਣਾ ਚਾਰ ਇਹਦੇ, ਹਨਾ।
ਨਹੀਂ ਫੇਰ ਕੋਈ ਚੱਕਰ ਨਹੀਂ। ਤੇ ਨਾਲੇ ਮੈਂ ਕਿਹਾ ਤੁਸੀਂ ਵੀ ਭੈਣ ਭਰਾ ਸਾਰੇ ਜਣੇ ਕਰਕੇ ਵੇਖਿਓ ਚੈੱਕ, ਜਿੰਨਾ ਦੇ ਕਿਤੇ ਅੰਬ ਉਂਬ ਹੈਗੇ ਮਾੜੇ ਪਤਾ ਤੇ ਲੱਗੇ।
ਇਹ ਹੁਣ ਚਾਰ ਜਿਹੜਾ, ਹਾਂ, ਇਹ ਤਾਂ ਕੱਚੇ ਅੰਬਾਂ ਦਾ ਵਾ ਨਾ, ਤੇ ਜਦੋਂ ਅੰਬ ਪੱਕ ਜਾਣਗੇ, ਜਦੋਂ ਜਾਲੀ ਪੈਂਦੀ ਹੁੰਦੀ ਆ, ਤੇ ਉਹਦਾ ਫਿਰ ਅਸੀਂ ਉਹ ਵੀ ਚਾਰ, ਆ ਵੀ ਚਾਰ ਮਤਲਬ ਇਹ ਆ ਕਿ ਇਹ ਵੀ ਖਰਾਬ ਨਹੀਂ ਹੋਣਾ, ਭਾਵੇਂ ਜਿੰਨਾ ਚਿਰ ਮਰਜ਼ੀ ਰੱਖੋ ਤੁਸੀਂ।
ਨਹੀਂ ਨਹੀਂ, ਖਰਾਬ ਨਹੀਂ ਹੁੰਦਾ।
ਇਸ ਤਰੀਕੇ ਨਾਲ ਪਾਓਗੇ ਤੇ ਕਦੀ ਖਰਾਬ ਨਹੀਂ ਹੋਊਗਾ ਇਹ।
ਨਾ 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 ਨਾ, ਇਹ ਭਾਵੇਂ 3 ਸਾਲ ਰੱਖ ਛੱਡੋ।
ਤੇ ਹੁਣ ਬਸ ਇੱਕ ਚੀਜ਼ ਰਹਿ ਗਈ ਆ ਵੀ ਤੇਲ ਗਰਮ ਕਰਨਾ ਵਾ, ਫੇਰ ਅਸੀਂ ਅੱਜ ਦਾ ਦਿਨ ਇਹਨੂੰ ਇੱਦਾਂ ਰੱਖਣਾ ਵਾ, ਤੇਲ ਗਰਮ ਕਰਕੇ ਤੇ ਅਗਲੇ ਦਿਨ ਫਿਰ ਇਹਨੂੰ ਡੁਬੋ ਦੇਣਾ ਪੂਰਾ ਤੇਲ ਵਿੱਚ, ਤੇ ਫਿਰ ਸਾਡਾ ਚਾਰ ਜਿਹੜਾ ਕਦੀ ਖਰਾਬ ਨਹੀਂ ਹੋਊਗਾ। ਤੇ ਬਾਕੀ ਕੱਚਾ ਤੇਲ ਨਾ ਪਾਇਆ ਕਰੋ ਚਾਰ ਵਿੱਚ, ਕਿਉਂਕਿ ਜਿਹੜੀ ਖਾਂਸੀ ਖੁੰਸੀ ਹੁੰਦੀ ਹੈ ਨਾ ਗਲੇ ਗੁਲੇ ਨੂੰ ਲੱਗਦਾ ਵਾ, ਮਤਲਬ ਜਦੋਂ ਅਸੀਂ ਕੱਚਾ ਏਦਾਂ ਤੇਲ ਪਾ ਦਿੰਦੇ ਫਿਰ ਹੁੰਦਾ ਵਾ, ਜਦੋਂ ਅਸੀਂ ਤੇਲ ਜਿਹੜਾ ਪਕਾ ਕੇ ਪਾਉਂਦੇ ਆ ਫਿਰ ਇਹੋ ਜਿਹੀ ਪ੍ਰੋਬਲਮ ਕੋਈ ਨਹੀਂ ਆਉਂਦੀ।
ਲਓ ਜੀ, ਹੋ ਗਏ ਜੇ ਹੱਥ ਸਾਫ਼।
ਤੇ ਅੱਜ ਆਪਾਂ ਕਾਫੀ ਟਾਈਮ ਦੇ ਲੱਗੇ ਹਨਾ,
ਘੰਟੇ ਦੋ ਤਿੰਨ ਦੋ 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 ਤੇ ਲੱਗ ਹੀ ਗਏ, ਦੋ ਤੇ ਲੱਗ ਹੀ ਗਏ
ਦੋ ਘੰਟੇ ਆਰਾਮ ਨਾਲ ਨਿਕਲ ਗਏ ਸਾਡੇ। ਜ਼ਿਆਦਾ ਟਾਈਮ ਲੱਗਦਾ ਉਹਨਾਂ ਨੂੰ ਕੁੱਟਣ ਵਿੱਚ, ਉਹਦੀ ਗਿਟਕਾਂ ਸਾਫ਼ ਸਫਾਈ ਕਰਨ ਵਿੱਚ।
ਸਾਫ਼ ਸਫਾਈ ਦੇ ਵਿੱਚ।
ਪਹਿਲਾਂ ਧੋ ਧਾ ਕੇ ਆਪਾਂ ਕੱਲ ਸ਼ਾਮੀ ਲੈ ਕੇ ਆਇਆ ਸਾਇਰਸ, ਤੇ ਆਪਾਂ ਧੋ ਧਾ ਕੇ ਤੇ ਰੱਖ ਲਏ ਸੀਗੇ, ਟੋਕਰੀ 'ਚ ਪਾ ਲਏ ਸੀ, ਤੇ ਹੁਣ ਆਪਾਂ ਉਹਨਾਂ ਨੂੰ ਸਾਫ਼ ਸੂਫ ਕਰਕੇ ਟੁੱਕ ਕੇ ਮਨਜਿੰਦਰ ਹੁਣਾਂ ਨੇ ਤੇ ਚੱਲ ਸਾਰੇ ਕੰਮ ਕਰ ਲਏ ਆ।
ਹਾਂਜੀ, ਇਹ ਆ ਵੀ ਚਲੋ ਮਿਹਨਤ ਲੱਗਦੀ ਹੈ ਤੇ ਕੋਈ ਗੱਲ ਨਹੀਂ ਹਨਾ, ਤੇ ਪਰ ਇਹ ਆ ਵੀ ਚਲੋ ਜਿੰਨਾ ਜਿੰਨਾ ਭੈਣ ਭਰਾਵਾਂ ਦੇ ਅੰਬ ਹੈਗੇ ਆ ਨਾ, ਉਹ ਟਰਾਈ ਜ਼ਰੂਰ ਕਰਿਆ ਕਰੋ, ਠੀਕ ਨੀ?
ਹਾਂਜੀ, ਜ਼ਰੂਰ ਟਰਾਈ ਕਰਿਆ ਕਰੋ।
ਨਾਲੇ ਇੱਕ ਗੱਲ ਆ, ਸਵੇਰੇ ਪਰੌਂਠੀਆਂ ਦੋ ਲਾਈਆਂ ਹੋਣ ਤੇ ਦੋ ਫਾੜੀਆਂ ਰੱਖੀਆਂ ਤੇ ਖਾ ਕੇ ਜਦੋਂ ਮਰਜ਼ੀ ਚੱਲ ਜਾਓ, ਸਬਜ਼ੀ ਸੂਜੀ ਡੀਕਣ ਦੀ ਕੋਈ ਲੋੜ ਨਹੀਂ।
ਹੋਰ
ਕਿਉਂ ਜੀਵਨ, ਠੀਕ ਨੀ?
ਵੈਸੇ ਵੀ ਬੜਾ ਟੇਸਟੀ ਲੱਗਦਾ ਚਾਰ।
ਹਾਂ,
ਤੇ ਚਲੋ ਠੀਕ ਆ ਜੀ, ਬਣਾਇਓ ਸਾਰੇ ਜਾਣੇ ਫਿਰ ਭੈਣ ਭਰਾ, ਤੇ ਕਮੈਂਟ ਜ਼ਰੂਰ ਕਰਿਓ ਕਿ ਮਨਜਿੰਦਰ ਦੇ ਹੱਥਾਂ ਦਾ ਕਿੱਦਾਂ ਦਾ ਬਣਿਆ ਚਾਰ।
ਸਾਰੇ ਜਣੇ ਬਣਾ ਕੇ ਫਿਰ ਦੱਸ। ਨਹੀਂ ਨਹੀਂ, ਠੀਕ ਆ, ਕੋਈ ਗੱਲ ਨਹੀਂ।
ਹਾਂਜੀ, ਤੇ
ਦੱਸਾਂ ਗੱਲ ਕਿ ਇੱਕ ਹੋਰ ਜੇ ਕੰਮ ਕਰਨ ਦੇ ਵਿੱਚ ਕੋਈ ਮਿਹਣਾ ਨਹੀਂ ਆਪਣੇ ਘਰ ਦਾ, ਠੀਕ ਨੀ?
ਕੋਈ ਜਿਸ ਤਰ੍ਹਾਂ ਆਪਾਂ ਨੂੰ ਹੁੰਦਾ ਹੀ ਸੋਚ ਆਪਣੀ, ਪਰ ਆਪਣੇ ਦਿਮਾਗ ਇਹੋ ਜਿਹਾ ਨਹੀਂ ਗਾ, ਅਸੀਂ ਕਹਿੰਦੇ ਚਲੋ ਜੋ ਹੈਗਾ ਬੰਦਾ ਆਪ ਜਿੰਨੇ ਜੋਗਾ ਹੈਗਾ ਬੰਦਾ ਕਰੀ ਜਾਏ, ਹਨਾ।
ਹੂੰ ਹੂੰ ਜਿਹੜਾ ਮਤਲਬ ਇੱਕ ਦੂਜੇ ਨਾਲ ਮਿਲ ਕੇ ਕੰਮ ਕਰਨਾ ਨਾ, ਉਹ ਹੁੰਦਾ ਵੀ ਵਧੀਆ ਵਾ।
ਕਿਸੇ ਵੇਲੇ ਬੰਦਾ ਹਾਂਜੀ ਹਾਂਜੀ।
ਤੇ ਇੱਕ ਦੂਜੇ ਦੀ ਸਲਾਹ ਵੀ ਹੋ ਜਾਂਦੀ ਹੈ, ਜੇ ਕੋਈ ਕਮੀ ਪੇਸ਼ੀ ਹੋਵੇ ਤਾਂ ਉਹ ਵੀ ਦੂਰ ਹੋ ਜਾਂਦੀ ਆ।
ਉਹ ਵੀ ਦੂਰ ਹੋ ਜਾਂਦੀ ਹੈ।
ਤੇ ਜਿਹੜਾ ਬੰਦਾ ਇਕੱਲਾ ਲੱਗਾ ਰਹਿੰਦਾ ਵਾ, ਉਹਨੂੰ ਤੇ ਮਤਲਬ ਕਈ ਚੀਜ਼ਾਂ ਭੁੱਲ ਜਾਂਦੀਆਂ, ਫਿਰ ਸਮਝ ਹੀ ਨਹੀਂ ਆਉਂਦੀਆਂ।
ਨਹੀਂ ਬਾਕੀ
ਤੇ ਏਦਾਂ ਰਲ ਮਿਲ ਕੇ ਸਾਰੇ ਜਣੇ ਅਚਾਰ ਪਾਇਆ ਕਰੋ, ਜਿੱਦਾਂ ਮੈਂ ਤੇ ਮਨਜਿੰਦਰ ਪਾਉਂਦੇ ਆ ਹਨਾ।
ਦੱਸਾਂ ਗੱਲ ਕੀ ਆ, ਚਲੋ ਕਿਤੇ ਵਿੱਚ ਉਹ ਕਿਤੇ ਜਿੰਨਾ ਜੀਵਨ ਇੱਕ ਦੋ ਦਿਨ ਚੱਲ ਵੀ ਜਾਵੇ ਨਾ, ਤੇ ਸਾਨੂੰ ਬਾਅਦ ਚ ਮੁੜ ਕੇ ਕੋਈ ਦਿੱਕਤ ਨਹੀਂ ਏਡੀ ਆਉਂਦੀ, ਪਰ ਇਹ ਆ ਵੀ ਕਿਸੇ ਵੇਲੇ ਮੁਸ਼ਕਲ ਆ ਜਾਂਦੀ ਆ।
ਇਹ ਬਣਾ ਲੈਂਦੇ ਆ ਨਾ, ਮਤਲਬ ਆਪੇ ਸਾਰਾ ਕੁਝ ਕਰ ਲੈਂਦੇ ਆ।
ਕੁਛ ਨਹੀਂ। ਹਾਂਜੀ ਹਾਂਜੀ।
ਚਲੋ ਠੀਕ ਹੈ ਜੀ ਫਿਰ।
ਹੈਂ, ਚਲੋ ਠੀਕ ਹੈ ਜੀ, ਚੰਗਾ ਜੀ।
ਚਲੋ ਬਣਾਇਓ ਸਾਰੇ ਜਣੇ ਅਚਾਰ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਾ ਸਾਡਾ ਅਚਾਰ ਬਣਾਉਣਾ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਚਲੋ ਠੀਕ ਆ ਜੀ, ਜਿੰਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।